ਹਿੱਟ ਹੋਇਆ ਬਾਈ, ਐਂ ਜੇ ਨਹੀਂ ਲੱਗਿਆ ਯਾਰ ਵੀ ਐਡਾ ਮੇਲਾ ਬਾਉਂਸਰ ਬੂੰਸਰ ਲੈ ਕੇ ਚੱਲੀਏ?
ਤੇ ਭਰਾ ਭਰਾ ਬਾਉਂਸਰ ਵਰਗੇ ਹੀ ਸਾਡੇ।
ਨਹੀਂ, ਫਿਰ ਵੀ ਕਈ ਵਾਰੀ ਬੰਦੇ ਨੂੰ ਐ ਹੁੰਦਾ ਨਾ, ਕਿੱਡਾ ਆਲੇ ਦਰਜੇ ਦਾ ਗਾਣਾ ਬਾਈ। ਕਈ ਬੰਦੇ ਤਾਂ ਇਹ ਕਹਿਣ ਲੱਗ ਪਏ ਵੀ ਬਾਈ ਦਾ ਜਦੋਂ ਗਾਣਾ ਚੱਲਿਆ ਨਾ, ਵੀ ਸ਼ਾਇਦ ਬਾਦਲਾਂ ਨੂੰ ਅੱਪ ਕਰਨ ਵਾਲਾ ਹੀ ਇਹ ਬੰਦਾ। ਸੱਚ ਸਹੀ ਗੱਲ ਆ ਇਹ, ਸੱਚੀ ਗੱਲ ਆ।
ਨਹੀਂ ਨਹੀਂ ਬਈ, ਐਡੀ ਤਾਂ ਕੋਈ ਗੱਲ ਨਹੀਂ, ਆਪਾਂ ਤਾਂ ਆਪਦਾ ਕੰਮ ਕਰਨਾ ਹਨਾ।
ਤੇ ਬਾਈ ਲੱਗਿਆ ਨਹੀਂ ਯਾਰ ਵੀ ਸਹੀ ਗੱਲ ਆ ਵੀ ਆਪਾਂ ਨੂੰ ਬਾਉਂਸਰ ਲੈਣੇ ਚਾਹੀਦੇ ਜਾਂ ਗਨਮੈਨ ਲੈਣੇ? ਜ- ਜਦੋਂ ਅਸੀਂ ਦੂਰੋਂ ਦੇਖਿਆ ਨਾ, ਸਾਨੂੰ ਤਾਂ ਐ ਸੀ ਯਾਰ ਬਈ ਚਮਕ ਦਮਕ ਹੋਊਗੀ ਬੰਦੇ ਦੇ, ਆਸੇ-ਪਾਸੇ ਬੰਦੇ ਖੜੇ ਹੋਣਗੇ ਯਾਰ, ਆਪਾਂ ਨੂੰ ਕਿਸੇ ਨੇ ਕੀ ਜਾਣ ਦੇਣਾ।
ਉਹ ਨਹੀਂ ਨਹੀਂ ਨਹੀਂ।
ਸਾਨੂੰ ਅੰਕਲ ਨੇ ਜਦੋਂ ਅਸੀਂ ਦੇਖੀ ਜਾਂਦੇ ਨਾ, ਅਸੀਂ ਗੱਲਾਂ ਕਰੀ ਜਾਂਦੇ ਸੀ ਦੋਵੇਂ।
ਅੱਛਾ ਅੱਛਾ ਅੱਛਾ, ਡੈਡੀ ਹੈ ਮੇਰੇ।
ਹਾਂ ਹਾਂ, ਅੰਕਲ ਨੇ ਸਾਨੂੰ ਕਿਹਾ, ਕਹਿੰਦੇ ਅਹ, ਮਿਲਣਾ ਰਮਨ ਨੂੰ? ਅਸੀਂ ਕਿਹਾ ਹਾਂਜੀ ਮਿਲਣਾ।
ਅੱਛਾ,
ਫਿਰ ਅਸੀਂ ਆ ਗਏ, ਸਿੰਪਲ ਜਮਾਂ ਸਾਦਗੀ। ਤੇ ਬਾਈ ਸੁਭਾਅ 'ਚ ਹੀ ਆ ਇਹ ਚੀਜ਼ਾਂ।
ਉਹ ਤੁਹਾਡੇ ਵਰਗੇ ਆ ਬਈ ਆਪਾਂ ਵੀ, ਐਡੀ ਕੀ। ਹੁਣ ਮੈਂ ਗਾਣਾ ਕਰਤਾ, ਤੁਸੀਂ ਆਪਦਾ ਕੰਮ ਕਰੀ ਜਾਂਦੇ ਹੋ ਹਨਾ। ਹੁਣ ਕੱਲ ਨੂੰ ਤੁਹਾਡਾ ਕੰਮ ਵਧੀਆ ਨਿਕਲ ਜੇ ਤੇ ਮੈਂ ਆਖਾਂ ਵੀ ਤੁਹਾਡੇ ਨਾਲ ਬਾਉਂਸਰ ਨਹੀਂ ਹੈਗੇ, ਤਾਂ ਉਹ ਅੱਡੋ ਅੱਡ ਆਪਦਾ ਸਿਸਟਮ ਆਪਣਾ ਹੈ ਨਹੀਂ ਉਵੇਂ ਦਾ।
ਹਾਂ ਹਾਂ, ਠੀਕ ਹੈ।
ਆਹੀ ਆ ਪਤਾ, ਮੇਰਾ ਆਹ ਪਿੰਡ ਘੁਮਿਆਰਾ ਨਾਲ ਹੀ ਇੱਥੇ, ਤੇ ਇਹ ਆ ਮੇਰੇ ਨਾਲ ਦੇ ਚਾਚੇ ਤਾਇਆਂ ਦੇ ਮੁੰਡੇ ਆ, ਇਹੀ ਬਾਉਂਸਰ ਆ, ਇਹੀ ਭਰਾ, ਸਾਰਾ ਕੁਝ ਇਹੀ ਹੈ।
ਹਾਂ ਹਾਂ, ਠੀਕ ਹੈ ਬਾਈ, ਠੀਕ ਹੈ ਬਾਈ। ਨਹੀਂ ਬਾਈ, ਜਦੋਂ ਜਦੋਂ ਅਗਲੀ ਵਾਰੀ ਇਹੀ ਮੇਲੇ ਤੇ ਡਿਫੈਂਡਰ ਤੇ ਆਉਂਗੇ, ਉਦੋਂ ਵੀ ਆਹੀ ਸਿਸਟਮ ਹੋਊਗਾ।
ਕੋਈ ਗੱਲ ਨਹੀਂ, ਡਿਫੈਂਡਰ ਵੀ ਆਪਾਂ ਪਿੱਛੇ ਹੀ ਲਾ ਕੇ ਆਵਾਂਗੇ ਜੇ ਲਾ ਕੇ ਵੀ ਆਂਦੀ। ਇੱਥੇ ਆਪਾਂ ਤੁਰ ਫਿਰ ਕੇ ਦੇਖਣਾ ਮੇਲਾ, ਉਹ ਦੇਖਣਾ ਆਪਾਂ ਘੋੜੀਆਂ ਆਏ ਆ ਬਈ ਹਨਾ, ਆਪਾਂ ਆਪਦਾ ਆਪ ਥੋੜੀ ਦਿਖਾਉਣਾ ਆ।
ਠੀਕ ਹੈ ਬਾਈ, ਠੀਕ ਹੈ ਬਾਈ। ਬਾਈ ਜਿਵੇਂ ਤੁਸੀਂ ਇੰਟਰਵਿਊ 'ਚ ਕਿਹਾ ਸੀ ਇੱਕ 'ਚ ਵੀ ਮੈਂ ਘੋੜੀ ਨੂੰ ਵੀ ਜ਼ਿਆਦਾ ਪਹਿਲਾਂ ਨਹੀਂ ਪਹਿਲ ਦਿੱਤੀ, ਜਦੋਂ ਬਾਬੂ ਰਾਜਬਲੀ ਦੀ ਤੁਸੀਂ ਸੁਣੀ ਸੀ ਉਹ, ਉਦੋਂ ਬਾਅਦ ਤੁਸੀਂ ਉਹ ਲਾਈਨ ਨੂੰ ਲਿਖਿਆ ਵਿੱਚ ਤੇ।
ਹਾਂਜੀ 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 ਉਹ ਮੈਂ ਪਿੰਡ ਦੀ ਗੱਲ ਕੀਤੀ ਸੀ ਵੀ ਮੈਂ ਕਿਹਾ ਵੀ ਪਿੰਡ ਪਿੰਡ ਬਾਰੇ ਆਪਣੇ ਬਾਰੇ ਉਹ ਸੀ ਨਾ ਵੀ ਪਿੰਡ ਉਹੀ ਜਿੱਥੇ ਪਾਲਦੇ ਬਥੇਰੀਆਂ, ਬਾਊ ਜੀ ਨੇ ਲਿਖੀ ਪਹਿਲਾਂ ਗਾਣਾ, ਤੇ ਤਾਂ ਕਰਕੇ ਉਹ ਮੈਂ ਉਹਦੇ ਵਿੱਚ ਗਾਣੇ 'ਚ ਪਾਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ। ਹੁਣ ਅੱਗੇ ਕੀ ਪਲਾਨ ਆ ਘੋੜੀਆਂ ਬਾਰੇ, ਹੈ ਵੀ ਲੈ ਕੇ ਆਉਣੇ?
ਅੱਗੇ ਵੀ ਕਰਾਂਗੇ ਹਾਂ, ਇੱਕ ਦੋ ਇੱਕ ਗਾਣਾ ਤਾਂ ਸ਼ਾਇਦ ਅਸੀਂ ਸਪੈਸ਼ਲ ਘੋੜੀਆਂ ਘੋੜੇ ਘੋੜੀਆਂ ਤੇ ਕਰੀਏ, ਤੇ ਉੱਦਾਂ ਕੋਈ ਇੱਕ ਅੱਧੀ ਲਾਈਨ ਵਿੱਚ ਕਿਸੇ ਗਾਣੇ 'ਚ ਆ ਜਾਂਦੀ ਹੈ ਜਾਂ ਕੁਝ ਹੋਰ, ਜਾਂ ਆਪਣੇ ਗਾਣੇ ਜਿਵੇਂ ਗੇੜੀ ਰੂਟ ਵਾਲੇ ਗਾਣੇ ਆ ਸਾਰੇ, ਉੱਦਾਂ ਦੀ ਆਪਾਂ ਕਰਾਂਗੇ ਸਾਰੇ।
ਹੂੰ, ਠੀਕ ਹੈ, ਹਾਂ ਬਾਈ, ਠੀਕ ਹੈ ਬਾਈ।
ਬਾਕੀ
ਬਾਈ ਉਹ ਮਾੜਾ ਜਿਹਾ ਪੁੱਛ ਲਾਂ ਮੈਂ ਮਾੜਾ ਜਿਹਾ, ਅੱਜ ਕੰਮ ਹੁੰਦਾ ਮੈਨੂੰ ਹੋਰ ਲੱਗਦਾ, ਰਾਣੇ ਹੋਣੀ ਖਿੱਚੀ ਫਿਰਦੇ।
ਅੱਛਾ
ਉਹ ਚੀਜ਼ ਜਿਵੇਂ ਤੁਸੀਂ ਉਹਦੇ 'ਚ ਐਕਸਪਲੇਨ ਕਰਤਾ ਇੰਟਰਵਿਊ 'ਚ ਸਾਰੀ ਗੱਲ ਯਾਰ ਵੀ ਕੀ ਸੀ ਸਿਸਟਮ ਸੀ, ਜਿਹੜੇ ਭਰਾਵਾਂ ਨੇ ਨਹੀਂ ਦੇਖੀ ਜਾ ਕੇ ਦੇਖ ਲਓ। ਬਾਈ ਚੰਡੀਗੜ੍ਹ ਤੇ ਜਦੋਂ ਤੁਸੀਂ ਇੱਥੇ ਮੈਚ ਕਰਦੇ ਹੋ ਪਿੰਡ ਦੀ ਲਾਈਫ ਨੂੰ ਤੇ ਚੰਡੀਗੜ੍ਹ ਨੂੰ, ਗਾਣਾ ਲਿਖਣਾ ਸੌਖਾ ਹੋ ਜਾਂਦਾ ਦੋਵਾਂ ਚੀਜ਼ਾਂ ਦੇ ਕੰਪੈਰੀਜ਼ਨ ਨਾਲ?
ਠੀਕ ਹੈ ਬਈ, ਚੰਡੀ ਹੁਣ ਅਸੀਂ ਚੰਡੀਗੜ੍ਹ ਰਹਿੰਦੇ ਨੂੰ ਹੋ ਗਏ ਮੈਨੂੰ ਪੰਜ ਛੇ ਸਾਲ ਹੋ ਗਏ ਹਨਾ, ਤੇ ਉੱਥੋਂ ਦੇ ਮਾਹੌਲ ਨਾਲ ਉੱਥੋਂ ਦੀਆਂ ਚੀਜ਼ਾਂ, ਜਿਹੜੇ ਇੱਥੋਂ ਦੇ ਮਾਹੌਲ ਆ ਇੱਥੋਂ ਨਾਲ ਚੀਜ਼ਾਂ, ਹੁਣ ਕਦੇ
ਹਾਂ, ਸ਼ਬਦਾਂ ਦਾ ਦਾਇਰਾ ਵੱਧ ਜਾਂਦਾ ਨਾ ਇੱਕ ਪੇਂਡੂ ਬੰਦੇ ਦਾ ਉੱਥੇ ਜਾ ਕੇ ਵੀ ਉਹ ਚੀਜ਼ਾਂ ਨੂੰ ਕੰਪੈਰੀਜ਼ਨ ਕਰਦਾ ਜਦੋਂ।
ਤੁਹਾਡੀ ਆਬਜ਼ਰਵੇਸ਼ਨ ਤੇ ਆ ਬਾਈ ਹਨਾ, ਵੀ ਤੁਸੀਂ ਦੇਖਣਾ ਕੀ ਪਸੰਦ ਕਰਦੇ ਹੋ ਤੇ ਕਿੱਦਾਂ ਦੀ ਚੀਜ਼ ਆ।
ਹੂੰ
ਇੱਥੇ ਵੀ ਜਿਨ੍ਹਾਂ ਨੇ ਲਿਖਣਾ ਇੱਥੇ ਬਹਿ ਕੇ ਵੀ ਲਿਖ ਲਓ, ਕੋਈ ਏਡੀ ਗੱਲ ਨਹੀਂ ਹੈਗੀ, ਪਰ ਜਦੋਂ ਆਪਾਂ ਮਾਹੌਲ ਦੇ ਵਿੱਚ ਵੜ ਜਾਈਏ ਕਿਸੇ ਦੇ ਵੀ, ਤੇ ਫਿਰ ਆਪਾਂ ਨੂੰ ਲਿਖਣਾ ਸੌਖਾ ਹੋ ਜਾਂਦਾ ਇਹ ਚੀਜ਼ ਹੋ ਜਾਂਦੀ।
ਹੂੰ ਹਾਂ ਹੂੰ
ਹੁਣ ਇੱਥੋਂ ਬੈਠੇ ਵੀ ਕਈ ਵਾਰੀ ਆਪਾਂ ਉਧਰ ਦੀਆਂ ਗੱਲਾਂ ਲਿਖ ਸਕਦੇ ਹਾਂ ਜੇ ਆਪਣਾ YouTube ਤੇ। ਹੁਣ ਮੈਂ ਘੋੜੇ ਘੋੜੀਆਂ ਕਿਹੜਾ ਰੱਖੀਆਂ ਸੀਗੀਆਂ ਪਹਿਲਾਂ, ਮੈਂ YouTube ਤੋਂ ਦੇਖ ਦੇਖ ਕੇ ਚੀਜ਼ਾਂ, ਮੈਨੂੰ ਸ਼ੌਂਕ ਸੀਗਾ ਹਨਾ, ਵੀਡੀਓਜ਼ ਦੇਖ ਕੇ, ਰੀਲਾਂ ਦੇਖ ਦੇਖ ਕੇ, ਤਾਂ ਉਹ ਆਪਾਂ ਨੂੰ ਨਾਮ ਨੂੰ ਪਤਾ ਲੱਗਣ ਲੱਗ ਜਾਂਦੇ ਆ ਵੀ ਆਹ ਘੋੜਾ ਆ, ਇਹਦੀ ਆਹ ਖਾਸੀਅਤ ਆ।
ਹੂੰ ਹੂੰ
ਜਿਵੇਂ ਹੁਣ ਉਹਦੇ 'ਚ ਮੈਂ ਲੈਣ ਗਈ ਆ ਵੀ ਮੱਥੇ ਪਟਾ ਹਨਾ, ਮੈਨੂੰ ਪਹਿਲਾਂ ਪਤਾ ਹੀ ਨਹੀਂ ਮੱਥੇ ਪਟਾ ਕੀ ਹੁੰਦਾ।
ਹੂੰ ਹਾਂ,
ਉਹ ਵੇਖ ਕੇ ਜਦੋਂ ਆਮ ਬੋਲਚਾਲ ਦੇ ਵਿੱਚ ਉਹ ਆਉਂਦੀਆਂ ਰਹਿੰਦੀਆਂ ਚੀਜ਼ਾਂ ਵੀ ਇਹਦੇ ਮੱਥੇ ਫੁੱਲ ਆ, ਇਹਦੇ ਚਾਰੇ ਪੈਰ ਚਿੱਟੇ ਆ, ਇਹਦੀ ਗਰਦਨ ਲੰਮੀ ਆ, ਉਹੀ ਗੱਲਾਂ ਗਾਣਿਆਂ 'ਚ ਆ ਜਾਂਦੀਆਂ।
ਪਰ ਜਦੋਂ ਆਪਾਂ ਗੜ੍ਹ ਦੇ ਵਿੱਚ ਵੜ ਜਾਈਏ, ਹੁਣ ਮੰਨ ਲਓ ਜਿਵੇਂ ਇੱਥੇ ਵਿੱਚ ਵੜ ਗਏ, ਹੁਣ ਥੋੜ੍ਹਾ ਜਿਹਾ ਵੱਧ ਪਤਾ ਲੱਗ ਜਾਂਦਾ, ਚੀਜ਼ਾਂ ਥੋੜ੍ਹੀਆਂ ਲਿਖਣੀਆਂ ਸੌਖੀਆਂ ਹੋ ਜਾਂਦੀਆਂ।
ਬਾਈ ਜੇ ਹਾਂ ਸਹੀ ਹੈ ਬਾਈ। ਬਾਈ ਜੇ ਤੁਸੀਂ ਇੱਕ ਘੋੜੇ ਦਾ ਨਾਂ ਪਾਇਆ ਉਹਦੇ 'ਚ, ਜੇ ਉਹ ਘੋੜੇ ਦਾ ਨਾਂ ਨਾ ਪਾਉਂਦੇ ਕਿਸੇ ਹੋਰ ਦਾ ਪਾਉਣਾ ਹੁੰਦਾ ਸੀ ਦਿਮਾਗ 'ਚ ਕੋਈ ਹੋਰ?
ਹਾਂਜੀ ਹਾਂ, ਮੇਰੇ ਸੀਗਾ ਇਹਨਾਂ ਦਾ ਸੰਜਮ ਬਾਦਲ ਜੀ ਦਾ ਘੋੜਾ ਜਿਹੜਾ ਡੇਵਿਡ, ਉਹ ਬਹੱਤਰ ਇੰਚੀ ਕੱਦ ਸੀਗਾ ਜੀ ਉਹਦਾ।
ਹਾਂ ਠੀਕ ਹੈ।
ਉਹ ਬਸ ਉਹ ਨਹੀਂ ਪਈ ਲਾਈਨ ਉਹਦੇ ਵਿੱਚ। ਬਾਕੀ ਜਦੋਂ ਮੈਨੂੰ ਪਤਾ ਲੱਗਿਆ ਵੀ ਲਾਈਨ ਇਹ ਉਦੋਂ ਪੁਰਾਣੀ ਹੈਗੀ ਆ ਨਾ, ਵੀ ਮੇਨ ਉਹ ਸਾਇਰ ਉਹ ਆ, ਤੇ ਇਹਨਾਂ ਦੀ ਵੀ ਉਹੀ ਅੱਗੇ ਵਾਲੀ ਲਾਈਨ ਆ, ਤਾਂ ਫਿਰ ਮੈਨੂੰ ਐ ਲੱਗਿਆ ਵੀ ਪਹਿਲਾਂ ਆਪਾਂ ਮੁੱਢ ਮੁੱਢ ਦਾ ਹੀ ਪਾਈਏ।
ਹੂੰ ਹੂੰ ਬਾਈ ਤੁਹਾਨੂੰ ਲੱਗਿਆ ਵੀ ਗਾਣੇ ਦਾ ਦਾਇਰਾ ਛੋਟਾ ਰਹਿ ਗਿਆ, ਨਹੀਂ ਤਾਂ ਤੁਸੀਂ ਬਹੁਤ ਕੁਝ ਲੈ ਆਉਣਾ ਸੀ ਉਹ 'ਚ।
ਥ੍ਰੀ ਚ ਕਰਾਂਗੇ ਸਾਰਾ ਕੁਝ, ਥ੍ਰੀ ਆਉਣਾ ਕਰਾਂ।
ਥ੍ਰੀ 'ਚ ਆਉਣ ਵਾਲਾ ਹੈ, ਥ੍ਰੀ ਆਉਣ ਵਾਲਾ। ਬਾਈ ਇਹ ਵੀ ਇੱਕ ਤੁਸੀਂ ਮੰਨਦੇ ਹੋ, ਤੁਸੀਂ ਇੰਟਰਵਿਊ 'ਚ ਵੀ ਗੱਲ ਕੀਤੀ ਆ, ਇਹ ਵੀ ਇੱਕ ਵੱਡੀ ਚੀਜ਼ ਆ, ਵਨ ਤੋਂ ਬਾਅਦ ਟੂ ਕਰਨਾ ਤੇ ਉਦੋਂ ਵੀ ਸੁਪਰ ਹਿੱਟ ਹੋਣਾ, ਨਹੀਂ ਤਾਂ ਜ਼ਿਆਦਾਤਰ ਜ਼ਿੰਮੇਵਾਰੀ ਵੱਧ ਜਾਂਦੀ ਆ।
ਹਾਂਜੀ, ਥੋੜ੍ਹੀ ਥੋੜ੍ਹੀ ਜ਼ਿੰਮੇਵਾਰੀ ਵੱਧ ਜਾਂਦੀ ਥੋੜ੍ਹੀ ਜਿਹੀ, ਤੇ ਉਸ ਤੋਂ ਬਾਅਦ ਹੁਣ ਜਿਹੜਾ ਆਪਾਂ ਹੁਣ ਕਰਾਂਗੇ ਉਹਦੇ ਤੇ ਵੀ ਫਿਰ ਥੋੜ੍ਹਾ ਜਿਹਾ ਜ਼ਿਆਦਾ ਜ਼ੋਰ ਲੱਗੂਗਾ।
ਥ੍ਰੀ ਉਦੋਂ ਵੀ ਤਕੜਾ ਆਉਣ ਵਾਲਾ।
ਹਾਂ ਨਹੀਂ, ਹੋਰ ਚੀਜ਼ਾਂ ਪਾ ਦਿਆਂਗੇ, ਘੋੜਿਆਂ ਬਾਰੇ ਪਾ ਦਿਆਂਗੇ, ਕਬੂਤਰਾਂ ਬਾਰੇ ਪਾ ਦਿਆਂਗੇ, ਕੁੱਕੜਾਂ ਬਾਰੇ।
ਮੁਕਤਸਰ ਦੀ ਗੱਲ ਹੋਊ ਨਾ, ਮੁਕਤਸਰ ਦੀ ਗੱਲ ਤਾਂ ਹੋਊਗੀ।
ਹੈਂ, ਮੁਕਤਸਰ ਦੀ ਤਾਂ ਹੋਊਗੀ। ਮੁਕਤਸਰ ਤਾਂ ਮੈਂ ਹੁਣ ਵੀ ਅੱਜ ਵੀ ਰੀਲ ਪਾਈ ਆ, ਬਹੱਤਰ ਇੰਚੀ ਨੁਕਰੇ ਚ ਨੀ ਤਾਜੀ ਚਾਲ ਕਢਾਈ ਆ, ਆਉਂਦੇ ਸਾਲ ਤੂੰ ਵੇਖੀ ਮੁਕਤਸਰ ਮੇਲੇ ਵਿੱਚ ਚੜਾਈ ਆ, ਨੀ ਨੀਲਾ ਸੱਠ ਫਾਰਮ ਹੋਈ, ਅਜੇ ਰੱਖਿਆ ਹੋਇਆ ਏ ਲਾਣੇਦਾਰ ਨੇ, ਨੀ ਪਿੰਡੋਂ ਲੈ ਕੇ ਸਰੀ ਤੱਕ ਨੀ, ਭਾਵੇਂ ਚਰਚੇ ਹੁੰਦੇ ਆ ਤੇਰੇ ਯਾਰ ਨੇ ਤੱਕ।
ਠੀਕ ਹੈ ਬਾਈ। ਹਾਂ ਹੂੰ ਬਾਈ ਘੋੜੀਆਂ ਤੋਂ ਇਲਾਵਾ ਹੋਰ ਕਿਹੜੇ ਸ਼ੌਂਕ ਨੇ ਆਪਣੇ?
ਬਈ ਮੈਨੂੰ ਪੜ੍ਹਨ ਪੁੜਨ ਦਾ ਬਸ ਜ਼ਿਆਦੇ ਪੜ੍ਹਨ ਪੜ੍ਹਨ ਦਾ।
ਲਿਟਰੇਚਰ ਪੜ੍ਹਦੇ ਹੋ, ਖਾਸ ਕਿਹੜਾ ਕਿਹੜੇ ਨੂੰ ਪੜ੍ਹਨਾ ਪਸੰਦ ਕਰਦੇ ਹੋ ਸਾਹਿਤ 'ਚ?
ਮੈਂ ਕਮਲ ਸਾਹਿਬ ਦੇ ਨਾਵਲ ਪੜ੍ਹੇ ਆ ਜੀ, ਜਾਂ ਅਣਖੀ ਸਾਹਿਬ ਦੇ ਨਾਲ ਉਹਨਾਂ ਦੇ ਰਾਮ ਸਰੂਪ ਅਣਖੀ, ਉਹਨਾਂ ਦੇ ਨਾਵਲ, ਬਸ ਸਾਰੇ ਕੁਝ ਹੀ ਪੜ੍ਹ ਲਈਦਾ ਲਿਟਰੇਚਰ ਦਾ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਐਕਟਿੰਗ ਉਕਟਿੰਗ ਵਾਲੇ ਪਾਸੇ ਬਾਈ ਜਾਣ ਦਾ ਪਲਾਨ ਆ ਫਿਲਮਾਂ ਦਾ?
ਉਹ ਦੇਖਾਂਗੇ ਅੱਗੇ ਜਾ ਕੇ ਜਦੋਂ ਕੋਈ ਬਣਿਆ।
ਨਹੀਂ, ਬੰਦੇ ਦਾ ਇੱਕ ਪਲਾਨ ਹੁੰਦਾ ਨਾ, ਡ੍ਰੀਮ ਹੁੰਦਾ ਯਾਰ ਵੀ ਹਾਂ ਕਰ ਸਕਦੇ ਆ ਜਾਂ ਕਰਾਂਗੇ ਜਾਂ।
ਹਾਂਜੀ, ਦੇਖਾਂਗੇ ਬਈ ਅੱਗੇ ਜਾ ਕੇ, ਹਜੇ ਤੱਕ ਇਸੇ ਤੇ ਹੀ ਆਪਣਾ ਕਰਾਂ।
ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ, ਬੈਸਟ ਆਫ ਲੱਕ।
ਕੋਈ ਨਾ, ਲੰਮੀ ਇੰਟਰਵਿਊ ਤੈਨੂੰ ਅਸੀਂ ਫੇਰ ਕਦੇ ਜਦੋਂ ਬੈਠੇ ਆਪਾਂ ਉਹਦੇ ਕਰਾਂਗੇ। ਹੁਣ ਕਿਹੜਾ ਮੁੰਡੇ ਨੇ ਹਜੇ ਵਜੀਰੀ ਲੈਣੀ ਹੈ ਤੇ ਉਧਰ ਠੀਕ ਹੈ ਓਕੇ ਬਸ ਬਈ।
ਠੀਕ ਹੈ ਬਾਈ, ਮਿਹਰਬਾਨੀ। ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ। thank you ਬਾਈ, ਧੰਨਵਾਦ ਜੀ।